ਲਾਤੀਜਾ ਪੜਨਾ ਗੁੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹੋ ਮੈਂ ਵਿੱਚ ਸਭ ਪੜ ਥਕੇ ਦੂਜੇ ਭਾਏ ਖੁਆਰ ਪੜਨਾ ਗੁੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਸਭ ਪੜ ਥੱਕੇ ਦੂਜੇ ਭਾਏ ਖੁਆਰ ਸੋ ਪੜਿਆ ਸੋ ਪੰਡਤ ਬੀਨਾ ਗੁਰ ਸ਼ਬਦ ਕਰੇ ਵਿਚਾਰ ਅੰਦਰ ਖੋਜੈ ਤਤ ਲਹੈ ਪਾਏ ਮੁਖ ਦਵਾਰ ਗੁਣ ਨਿਧਾਨ ਹਰ ਪਾਏ ਸਹਿਜ ਕਰੇ ਵਿਚਾਰ ਧਨ ਵਪਾਰੀ ਨਾਨਕ ਜਿਸ ਗੁਰਮੁਖ ਨਾਮ ਆਧਾਰ ਹਲਾਤੀਜ ਵੇਣ ਮਨ ਮਾਰੇ ਕੋਏ ਨ ਸਿਜਈ ਵੇਖੋ ਕੋਲੇ ਵਲਾਈਂ ਭੇਖ ਧਾਰੀ ਤੀਰਥੀ ਭਵ ਥਕੇ ਨਾ ਇਹੋ ਮਨ ਮਾਰਿਆ ਜਾਏ ਗੁਰਮੁਖ ਇਹੋ ਮਨ ਜੀਵਤ ਮਰੇ ਸੱਚ ਰਹੇ ਲਿਵ ਲਾਈ ਨਾਨਕ ਇਸ ਮਨ ਕੀ ਮਲ ਇਉ ਉਤਰੈ ਹੋ ਮੈਂ ਸ਼ਬਦ ਜਲਾਏ ਪੌੜੀ ਹਰ ਹਰ ਸੰਤ ਮਿਲੋ ਮੇਰੇ ਭਾਈ ਹਰ ਨਾਮ ਦਿੜਾਵੋ ਹੋ ਇੱਕ ਕਿਨਕਾ ਹਰ ਹਰ ਸੀਗਾਰ ਬਣਾਵੋ ਹਰ ਜਨ ਹਰ ਕਾਪੜ ਪਹਿ ਰੋ ਖੇਮ ਕਾ ਐਸਾ ਸੀਗਾਰ ਮੇਰੇ ਪ੍ਰਭ ਭਾਵੇ ਹਰ ਲਾਗੈ ਪਿਆਰਾ ਪ੍ਰੇਮ ਕਾ ਹਰ ਹਰ ਨਾਮ ਬੋਲੋ ਦਿਨ ਰਾਤੀ ਸਭ ਕੇ ਲੇਖ ਕਾਟੇ ਇੱਕ ਪਲ ਕਾ ਹਰ ਹਰ ਦਇਆਲ ਹੋਵੇ ਜਿਸ ਉਪਰ ਸੋ ਗੁਰਮੁਖ ਹਰ ਜਪ ਜਿਣ ਕਾ ਹਰ ਹਰ ਨਾਮ ਬੋਲੋ ਦਿਨ ਰਾਤੀ ਸਭ ਕੇਲ ਵਿਖ ਕਾਟੈ ਇਕ ਪਲ ਕਾ ਹਰ ਹਰ ਦਇਆਲ ਹੋਵੈ ਜਿਸ ਉਪਰ ਸੋ ਗੁਰਮੁਖ ਹਰਿ ਜਪ ਜਿਣ ਕਾ ਦੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਪੜਨਾ ਗੋੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹਮੇ ਵਿੱਚ ਸਭ ਪੜ ਥਕੇ ਦੂਜੇ ਭਾਏ ਖੁਆਰ ਰਾਗ ਸੋਰਠਿ ਕੀ ਵਾਰ ਪੌੜੀ 21ਵੀਂ ਸਲੋਕਾਂ ਨਾਲ